ਇਹ ਲੋਕ ਆਪ ਹੀ ਅਦਾਲਤਾਂ ਬਣ ਚੁੱਕੇ ਆ। ਇਹ ਅਦਾਲਤ ਨੇ ਫੈਸਲਾ ਕਰਨਾ ਵੀ ਗੋਲੀ ਚੱਲੀ ਸੀ, ਨਹੀਂ ਚੱਲੀ ਸੀ, ਕਿਹਨੇ ਚਲਾਈ ਸੀ, ਹਵਾ 'ਚ ਚੱਲੀ ਸੀ, ਕਿਸੇ ਵੱਲ ਚੱਲੀ ਸੀ। ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ। ਤੇ ਮਜੀਠੀਆ ਖਾਸ ਤੌਰ ਤੇ ਜਿਹਦੇ ਉੱਤੇ ਆਪਣੇ ਦੇ ਉੱਤੇ ਸਮਗਲਿੰਗ ਦੇ, ਇੱਥੇ ਤਾਂ ਗੋਲੀ ਚੱਲੀ ਸੀ, ਖਨੀ ਕੋਈ ਮਰਨਾ ਸੀ ਕਿ ਨਹੀਂ ਮਰਨਾ ਸੀ, ਪਰ ਮਜੀਠੀਏ ਨੇ ਜਿਹੜੇ ਹਜ਼ਾਰਾਂ ਪੁੱਤ ਨਸ਼ੇ ਦੇ ਨਾਲ ਮਰਵਾਏ ਹੋਏ ਆ, ਉਹਦੀ ਜਵਾਬਦਾਰੀ ਅਜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਲੈਣੀ ਆ। ਤੁਸੀਂ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਪੰਥ ਚੋਂ ਛੇਕੋ, ਪੰਥ ਚੋਂ ਤਾਂ ਤੁਸੀਂ ਤੇ ਤੁਹਾਡਾ ਪਰਿਵਾਰ ਛੇਕਣ ਵਾਲਾ ਹੋਇਆ, ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟੌਟ ਸੀ ਤੇ ਅੱਜ ਦਿੱਲੀ ਦਰਬਾਰ ਦੇ ਟੌਟ ਬਣੇ ਬੈਠੇ ਹੋ। ਜਗਦੀਸ਼ ਭੋਲੇ ਨੇ ਨਾਂ ਲਿਆ ਬਿਕਰਮ ਮਜੀਠੀਏ ਦਾ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹਨੂੰ ਪੰਥ ਦੇ ਵਿੱਚੋਂ ਛੇਕੋ ਤੇ ਬਿਕਰਮ ਮਜੀਠੀਏ ਨੂੰ ਕਿਉਂ ਨਾ ਛੇਕਿਆ ਜਾਵੇ?
ਲੇਕਿਨ ਜਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਨਹੀਂ ਕੁਛ ਇਸ ਤਰ੍ਹਾਂ ਦਾ ਤੇ ਏ ਕੇ ਸੰਤਾਲੀ ਲਿਆ ਤੱਕ ਰਸਤੇ 'ਚ ਖਿਲਾਰ ਦੇਣ ਤੇ ਗੋਲੀਆਂ ਮਾਰ ਦਿੱਤੀਆਂ ਜਾਣ। ਧਾਰਮਿਕ ਇਸ਼ੂ ਬਣਾਇਆ ਜਾ ਰਿਹਾ, ਕਹਿੰਦੇ ਅਕਾਲ ਤਖਤ ਸਾਹਿਬ ਤੇ ਗੋਲੀ ਚੱਲ ਗਈ।
ਉਹ ਦੇਖ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੰਨ ਰਿਹਾ, ਜਿਹੜਾ ਸਿੱਖਾਂ ਦੇ ਕਤਲ ਮੰਨ ਰਿਹਾ, ਜਿਹੜਾ ਸਿੱਖਾਂ ਦੇ ਬੇਅਦਬੀਆਂ ਮੰਨ ਰਿਹਾ, ਸਾਰਾ ਕੁਝ ਮੰਨ ਰਿਹਾ, ਸੱਸੇ ਸਾਧ ਨਾਲ ਸਾਂਝ ਮੰਨ ਰਿਹਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੰਨ ਲਈ, ਉਹਦੇ ਲਈ ਤਾਂ ਇਹ ਹੈ ਹੀ ਨਹੀਂ ਵਿਧਾਨ ਵੀ ਉਹਨੂੰ ਕੋਈ ਤਨਖਾਹ ਲਾ ਕੇ ਤੇ ਦੋ ਦਿਨ ਭਾਂਡੇ ਮਜਾ ਕੇ, ਜਿੰਨੀ ਦੁਨੀਆ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਦੀ, ਉਹ ਕੋਈ ਸਜ਼ਾ ਕੱਟਣ ਡਈ ਹੈ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਉਹਨਾਂ ਕੋਲ ਆਪਣੇ ਗੁਨਾਹ ਮੰਨੇ ਗਏ ਨੇ, ਇਹ ਵੀ ਕੋਰਟ 'ਚ ਪੇਸ਼ ਕੀਤੇ ਜਾ ਸਕਦੇ ਕਿ ਦੇਖੋ ਆਹ ਚੀਜ਼ਾਂ ਮੰਨੀਆਂ ਗਈਆਂ ਨੇ?
ਇਹ ਇਹਦੇ ਬਾਰੇ ਵੀ ਅਸੀਂ ਵਿਚਾਰ ਕਰ ਰਹੇ ਹਾਂ, ਜਿੱਥੇ ਜਿੱਥੇ ਕੇਸ ਚੱਲਦੇ ਆ ਉੱਥੇ ਇਹਨਾਂ ਅਖੌਤੀ ਜਥੇਦਾਰਾਂ ਨੂੰ ਵੀ ਤਲਬ ਕਰਾਂਗੇ। ਜੋ ਸੁਖਬੀਰ ਬਾਦਲ ਨੇ ਮੰਨਿਆ ਉਹ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਆ, ਬਿਨਾਂ ਕਿਸੇ ਦਬਾਅ ਤੇ ਕਹਿੰਦਾ ਮੈਂ ਕਰਿਆ ਤੇ ਕਤਲ ਵੀ ਮੰਨਿਆ। ਸੋ ਉਹ ਸਾਰੇ ਕਾਸੇ ਦੀ ਜਿਹੜੀ ਆ ਅਸੀਂ ਉਹਦੀ ਪੈਰਵਾਈ ਕਰਾਂਗੇ। ਜਿੱਥੇ ਬਹਿਬਲ ਤੇ ਕੋਟਕਪੂਰਾ ਕਤਲ ਕੇਸ ਚੱਲ ਰਹੇ ਹੈਗੇ ਬੇਅਦਬੀ, ਉੱਥੇ ਇਹਨੂੰ ਦੋਸ਼ੀ ਵੀ ਦਿਖਾਵਾਂਗੇ ਤੇ ਜਥੇਦਾਰਾਂ ਨੂੰ ਵਿੱਚ ਗਵਾਹ ਵੀ ਦਿਖਾਵਾਂਗੇ। ਸੋ ਇਹ ਹੁਣ ਇਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਜਿਹੜੀ ਇਹਨਾਂ ਨੇ ਓਪਨ ਕਚਹਿਰੀ ਲਾ ਕੇ ਤੇ ਇੱਕ ਡਰਾਮਾ ਰਚਿਆ ਹੈਗਾ ਕੌਮ ਨੂੰ ਬੇਵਕੂਫ ਬਣਾਉਣ ਦੇ ਵਾਸਤੇ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਜੀ।
ਸੁਖਬੀਰ ਸਿੰਘ ਬਾਦਲ ਤੇ ਗੋਲੀ ਮਾਮਲੇ ਦੇ ਵਿੱਚ ਅੱਜ ਨਰਾਇਣ ਸਿੰਘ ਚੌੜਾ ਨੂੰ ਦੁਬਾਰਾ ਤੋਂ ਮਾਨਯੋਗ ਕੋਰਟ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੇ ਕੋਰਟ ਕੰਪਲੈਕਸ ਤੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਗਿਆ। ਹਾਲਾਂਕਿ ਪਿਛਲੀ ਵਾਰ ਸੱਤ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮਾਨਯੋਗ ਕੋਰਟ ਤੋਂ ਜਿਹੜਾ ਸੀਗਾ ਉਹ ਮੰਗਿਆ ਗਿਆ ਸੀ, ਲੇਕਿਨ ਤਿੰਨ ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਦਿੱਤਾ ਗਿਆ ਸੀ ਤੇ ਹੁਣ ਵੀ ਜਿਹੜਾ ਹੈ ਉਹ ਪੇਸ਼ ਜਿਹੜਾ ਹੈ ਮਾਨਯੋਗ ਕੋਰਟ ਦੇ ਵਿੱਚ ਜੋ ਹੈ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਕੀਤਾ ਗਿਆ ਹੈ। ਐਡਵੋਕੇਟ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ।
ਉਹ ਨਹੀਂ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ। ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਮੈਂ ਯਾਰ ਥੋੜੋ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਮੈਂ sir
How can you investigation from me?
ਮੈਂ ਸਰ
ਤੁਸੀਂ ਕਿਹੜੇ ਕਿਹੜੇ ਤੁਸੀਂ ਕਿਹੜੇ ਕਿਹੜੇ ਤਰਕ ਰੱਖੇ?
ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ ਤਿੰਨ ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ ਗਿਆਰਾਂ ਤਰੀਕ ਨੂੰ ਪੇਸ਼
ਗਿਆਰਾਂ ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ, ਜਿਹੜੀ ਆ ਦਿਨ 'ਚ ਦੋ ਵਾਰੀ, ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਗਿਆਰਾਂ ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ ਚਾਰ ਤਰੀਕ ਨੂੰ ਰਿਕਵਰੀ ਹੋਈ ਸੀ ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਈ ਹੈ।
ਤੁਹਾਡੇ ਵੱਲੋਂ ਸਰ ਕੋਈ ਤਰਕ ਰੱਖੇ ਗਏ ਨੇ ਕਿ ਆਹ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਪਹਿਲਾਂ ਕਹਿ ਜਿਹੜਾ ਇਕੱਤੀ ਮਾਮਲੇ ਪਹਿਲੋਂ ਨੇ, ਲੇਕਿਨ ਹੁਣ ਤੁਹਾਡੇ ਵੱਲੋਂ ਕੋਈ ਤਰਕ ਰੱਖਿਆ ਗਿਆ ਕਿ ਉਹਦੇ ਪੁਰਾਣੇ ਮਾਮਲੇ ਸੀ ਜਿਨ੍ਹਾਂ ਵਿੱਚ ਕਈ ਜਗ੍ਹਾ
ਦੱਸ ਦਿੱਤਾ ਗਿਆ ਕੋਰਟ ਨੂੰ ਵੀ ਸਾਰੇ ਕੇਸ ਬਰੀ ਹੋਏ ਆ, ਕੋਈ ਵੀ ਕੇਸ ਅੱਜ ਤੱਕ ਸਜ਼ਾ ਨਹੀਂ ਹੋਇਆ। ਤੇ ਸੋ ਉਹ ਸਜ਼ਾ ਨਹੀਂ ਹੋਇਆ ਤੇ ਝੂਠ ਬੋਲ ਰਿਹਾ। ਜੇ ਕੋਈ ਕਨਵਿਕਸ਼ਨ ਹੋਈ ਤਾਂ ਦੱਸੋ। ਸਾਰੇ ਕੇਸ ਅਦਾਲਤਾਂ ਨੇ ਬਰੀ ਕੀਤੇ, ਕੋਈ ਕਿਸੇ ਸਟੇਟ ਨੇ ਕੋਈ ਅਪੀਲ ਨਹੀਂ ਦਾਖਲ ਕੀਤੀ।
ਲੇਕਿਨ ਨਰਾਇਣ ਸਿੰਘ ਚੌੜਾ ਹੁਣਾਂ ਨਾਲ ਤੁਹਾਡੀ ਗੱਲਬਾਤ ਹੋਏਗੀ, ਗੱਲਬਾਤ ਹੋਈ ਕਿ ਭਾਵਨਾਵਾਂ ਦੇ ਤਹਿਤ ਇਸ ਐਕਸ਼ਨ ਲਿੱਤਾ ਗਿਆ?
ਉਹ ਕੋਰਟ ਦੇ ਵਿੱਚ ਡਿਸਾਈਡ ਹੋਵਾਂਗੇ, ਉਹ ਸਬ ਜੁਡਾਈਸ ਆ, ਰਿਮਾਂਡ ਦੇ ਵਿੱਚ ਆ। ਉਹਨਾਂ ਨੇ ਕੀ ਗੱਲ ਕਹੀ, ਕੀ ਨਹੀਂ ਕੀਤੀ, ਉਹ ਵਕੀਲ ਤੇ ਕਲਾਇੰਟ ਦਾ ਆਪਣਾ ਸਬੰਧ ਹੁੰਦਾ, ਮੀਡੀਆ 'ਚ ਦੱਸਣ ਯੋਗ ਨਹੀਂ ਹੁੰਦਾ। ਸਿਰਫ ਇਹ ਗੱਲ ਜ਼ਰੂਰ ਹੈਗੀ ਆ ਵੀ ਜਿਹੜਾ ਮੀਡੀਆ ਟ੍ਰਾਇਲ ਚਲਾ ਰਿਹਾ ਚੱਲ ਚਲਾਇਆ ਜਾ ਰਿਹਾ ਇੱਕ ਡਰੱਗ ਸਮਗਲਰ ਵਿਕਰਮ ਮਜੀਠੀਏ ਵੱਲੋਂ, ਉਹਦੇ ਤੇ ਉਹਨਾਂ ਨੂੰ ਜ਼ਰੂਰ ਰੋਸ ਹੋਇਆ ਵੀ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਇਹ ਲੋਕ ਆਪ ਹੀ ਅਦਾਲਤਾਂ ਬਣ ਚੁੱਕੇ ਆ। ਇਹ ਅਦਾਲਤ ਨੇ ਫੈਸਲਾ ਕਰਨਾ ਵੀ ਗੋਲੀ ਚੱਲੀ ਸੀ, ਨਹੀਂ ਚੱਲੀ ਸੀ, ਕਿਹਨੇ ਚਲਾਈ ਸੀ, ਹਵਾ 'ਚ ਚੱਲੀ ਸੀ, ਕਿਸੇ ਵੱਲ ਚੱਲੀ ਸੀ। ਸੋ ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ ਤੇ ਜੱਜ ਨਾ ਬਣਨ। ਤੇ ਮਜੀਠੀਆ ਖਾਸ ਤੌਰ ਤੇ ਜਿਹਦੇ ਉੱਤੇ ਆਪਣੇ ਦੇ ਉੱਤੇ ਸਮਗਲਿੰਗ ਦੇ, ਇੱਥੇ ਤਾਂ ਗੋਲੀ ਚੱਲੀ ਸੀ, ਖਨੀ ਕੋਈ ਮਰਨਾ ਸੀ ਕਿ ਨਹੀਂ ਮਰਨਾ ਸੀ, ਪਰ ਮਜੀਠੀਏ ਨੇ ਜਿਹੜੇ ਹਜ਼ਾਰਾਂ ਪੁੱਤ ਨਸ਼ੇ ਦੇ ਨਾਲ ਮਰਵਾਏ ਹੋਏ ਆ, ਉਹਦੀ ਜਵਾਬਦਾਰੀ ਅਜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਲੈਣੀ ਆ। ਤੁਸੀਂ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਪੰਥ ਚੋਂ ਛੇਕੋ, ਪੰਥ ਚੋਂ ਤਾਂ ਤੁਸੀਂ ਤੇ ਤੁਹਾਡਾ ਪਰਿਵਾਰ ਛੇਕਣ ਵਾਲਾ ਹੋਇਆ, ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟੌਟ ਸੀ ਤੇ ਅੱਜ ਦਿੱਲੀ ਦਰਬਾਰ ਦੇ ਟੌਟ ਬਣੇ ਬੈਠੇ ਹੋ।
ਲੇਕਿਨ ਜਿਸ ਤਰ੍ਹਾਂ ਬਿਕਰਮ ਸਿੰਘ
ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਨਾਲ ਮਰਵਾਉਣ ਵਾਲੇ ਲੋਕਾਂ ਨੂੰ ਕੋਈ ਹੱਕ ਨਹੀਂ ਨਰਾਇਣ ਸਿੰਘ ਚੌੜੇ ਵਰਗੇ ਸਿੱਧਕੀ ਸਿੱਖ ਦੇ ਉੱਤੇ ਸਵਾਲੀਆ ਨਿਸ਼ਾਨ ਜਿਨ੍ਹਾਂ ਦੇ ਆਪਣੇ ਸੰਬੰਧ ਬਾਰਡਰ ਪਾਰ ਦੇ ਸਮਗਲਿੰਗ ਦੇ ਨਾਲ ਤੇ ਲੱਖਾਂ ਟਨ ਸਮਗਲਿੰਗ ਇਹਨਾਂ ਨੇ ਕੀਤੀ ਆ। ਜਗਦੀਸ਼ ਭੋਲੇ ਨੇ ਨਾਂ ਲਿਆ ਬਿਕਰਮ ਮਜੀਠੀਏ ਦਾ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹਨੂੰ ਪੰਥ ਦੇ ਵਿੱਚੋਂ ਛੇਕੋ ਤੇ ਬਿਕਰਮ ਮਜੀਠੀਏ ਨੂੰ ਕਿਉਂ ਨਾ ਛੇਕਿਆ ਜਾਵੇ, ਜਦੋਂ ਇਹਨਾਂ ਨੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ? ਇਹ ਪਰਿਵਾਰ ਹੀ ਟੌਟਾਂ ਦਾ ਪਰਿਵਾਰ ਆ।
ਲੇਕਿਨ ਜਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਨਹੀਂ ਕੁਛ ਇਸ ਤਰ੍ਹਾਂ ਦਾ ਤੇ ਏ ਕੇ ਸੰਤਾਲੀ ਲਿਆ ਤੱਕ ਰਸਤੇ 'ਚ ਖਿਲਾਰ ਦੇਣ ਤੇ ਗੋਲੀਆਂ ਮਾਰ ਦਿੱਤੀਆਂ ਜਾਣ, ਕੀ ਲੱਗਦਾ ਨਹੀਂ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਉਹ ਦੇਖੋ, ਇਹ ਇਹਨਾਂ ਦੀ ਖੁਸ਼ ਸੁੱਕੀ ਜਿਹੜੀ ਸਿਆਸੀ ਗਰਾਊਂਡ ਆ ਅਕਾਲੀ ਦਲ ਦੀ, ਇਹ ਉਹਨੂੰ ਉਹਨੂੰ ਪ੍ਰਾਪਤ ਕਰਨ ਦੇ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਖੜਾ ਦਿਓ, ਕਰਾ ਦਿਓ। ਜ਼ੈਡ ਪਲੱਸ ਸਿਕਿਉਰਿਟੀ ਹੈ ਤੁਹਾਡੀ, ਕਿਹਨੇ ਖੜਾ ਦਿਓ? ਉੱਥੇ ਹਵਾ 'ਚ ਗੋਲੀ ਚੱਲੀ ਇੱਕ, ਉਹ ਹੁਣ ਕੋਰਟ ਦੇਖੂਗੀ ਵੀ ਕਿਹਨੇ ਚਲਾਈ, ਨਹੀਂ ਚਲਾਈ, ਵੈਪਨ ਕਿਹਦਾ ਸੀ, ਕਿਹਦਾ ਨਹੀਂ ਸੀਗਾ। ਸੋ ਅਦਾਲਤਾਂ ਦੇ ਜਿਹੜੇ ਫੈਸਲੇ ਹੈਗੇ ਆ, ਅਦਾਲਤਾਂ ਤੱਕ ਰਹਿਣ ਦਿਓ, ਕਾਨੂੰਨ ਦਾ ਰਾਜ ਹੈਗਾ, ਅਦਾਲਤ ਦੇਖੂਗੀ ਕਿਹਨੇ ਚਲਾਈ, ਨਹੀਂ ਚਲਾਈ, ਤਿੰਨ ਸੌ ਸੱਤ ਬਣਦੀ ਕਿ ਤਿੰਨ ਸੌ ਛੱਤੀ ਬਣਦੀ ਆ। ਹਵਾ 'ਚ ਗੋਲੀ ਚੱਲੀ ਸੀ, ਕਿਸੇ ਦੇ ਲੱਗੀ ਨਹੀਂ, ਨੋ ਇੰਜਰੀ ਕੇਸ ਆ, ਕੋਈ ਇੰਜਰੀ ਵੀ ਹੈ ਨਹੀਂ ਗੀ।
ਲੇਕਿਨ ਧਾਰਮਿਕ ਇਸ਼ੂ ਬਣਾਇਆ ਜਾ ਰਿਹਾ, ਕਹਿੰਦੇ ਅਕਾਲ ਤਖਤ ਸਾਹਿਬ ਤੇ ਗੋਲੀ ਚੱਲ ਗਈ ਜੀ।
ਉਹ ਦੇਖੋ, ਅਕਾਲ ਤਖਤ ਵਾਲੇ ਜਿਹੜੇ ਜਥੇਦਾਰ, ਉਹ ਤਾਂ ਆਪ ਇਹਨਾਂ ਦੇ ਜਰਖੇਜ ਮੁਲਾਜ਼ਮ ਆ। ਉਹਨਾਂ ਨੇ ਤਾਂ ਇੱਕ ਪਾਸੇ ਤਾਂ ਜਿਹੜੀ ਧਾਰਮਿਕ ਜਿਹੜੀ ਅਵਗਿਆ ਹੁੰਦੀ ਆ ਉਹਦੀ ਤਨਖਾਹ ਹੁੰਦੀ ਆ ਵੀ ਪਾਠ ਕਰ ਲਓ, ਭਾਂਡੇ ਮਾਂਜ ਲਓ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੰਨ ਰਿਹਾ, ਜਿਹੜਾ ਸਿੱਖਾਂ ਦੇ ਕਤਲ ਮੰਨ ਰਿਹਾ, ਜਿਹੜਾ ਸਿੱਖਾਂ ਦੇ ਬੇਅਦਬੀਆਂ ਮੰਨ ਰਿਹਾ, ਸਾਰਾ ਕੁਝ ਮੰਨ ਰਿਹਾ, ਸਰਸੇ ਸਾਧ ਨਾਲ ਸਾਂਝ ਮੰਨ ਰਿਹਾ, ਤਾਂ ਉਹਦੀ ਅਵਗਿਆ ਥੋੜ੍ਹਾ। ਇਹ ਅਵਗਿਆ, ਇਹ ਜਿੰਨੀ ਕੁ ਸਜ਼ਾ ਦਿੱਤੀ ਆ ਵੀ ਭਾਂਡੇ ਮਾਂਜ ਲਓ, ਜੁੱਤੀਆਂ ਸਾਫ਼ ਕਰ ਲਓ, ਇਹ ਹੁੰਦੀ ਆ ਜੇ ਸ਼ਖਸੀ ਅਵਗਿਆ ਹੋਈ ਹੋਵੇ ਵੀ ਮੇਰੇ ਕੋਲ ਨਿਤਨੇਮ ਨਹੀਂ ਹੋਇਆ, ਮੇਰੇ ਕੋਲ ਸ਼ਰਾਬ ਪੀ ਹੋ ਗਈ, ਮੈਂ ਪਰ ਪੁਰਸ਼ ਇਸਤਰੀ ਇਸਤਰੀ ਗਮਨ ਕਰ ਲਿਆ, ਉਹਦੀ ਅਵਗਿਆ ਹੁੰਦੀ ਆ। ਇਹ ਜਿਹੜੇ ਇਹ ਗੁਨਾਹ ਆ, ਇਹ ਕੋਈ ਧਾਰਮਿਕ ਅਵਗਿਆ ਨਹੀਂ ਹੈਗੀ, ਇਹ ਕੌਮ ਨਾਲ ਗਦਾਰੀ ਆ, ਗੁਰੂ ਖਾਲਸਾ ਪੰਥ ਨਾਲ ਗਦਾਰੀ ਆ। ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੰਨ ਲਈ, ਉਹਦੇ ਲਈ ਤਾਂ ਇਹ ਹੈ ਹੀ ਨਹੀਂ ਵਿਧਾਨ ਵੀ ਉਹਨੂੰ ਕੋਈ ਤਨਖਾਹ ਲਾ ਕੇ ਤੇ ਦੋ ਦਿਨ ਭਾਂਡੇ ਮਜਾ ਕੇ। ਜਿੰਨੀ ਦੁਨੀਆ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਦੀ, ਉਹ ਕੋਈ ਸਜ਼ਾ ਕੱਟਣ ਡਈ ਹੈ?
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਉਹਨਾਂ ਕੋਲ ਆਪਣੇ ਗੁਨਾਹ ਮੰਨੇ ਗਏ ਨੇ, ਇਹ ਵੀ ਕੋਰਟ 'ਚ ਪੇਸ਼ ਕੀਤੇ ਜਾ ਸਕਦੇ ਕਿ ਦੇਖੋ ਆਹ ਚੀਜ਼ਾਂ ਮੰਨੀਆਂ ਗਈਆਂ ਨੇ?
ਇਹ ਇਹਦੇ ਬਾਰੇ ਵੀ ਅਸੀਂ ਵਿਚਾਰ ਕਰ ਰਹੇ ਹਾਂ, ਜਿੱਥੇ ਜਿੱਥੇ ਕੇਸ ਚੱਲਦੇ ਆ ਉੱਥੇ ਇਹਨਾਂ ਅਖੌਤੀ ਜਥੇਦਾਰਾਂ ਨੂੰ ਵੀ ਤਲਬ ਕਰਾਂਗੇ, ਕਰਵਾਵਾਂਗੇ। ਇਹ ਐਜ ਏ ਗਵਾਹ ਉੱਥੇ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਹੋ ਗਿਆ ਕਾਨੂੰਨ ਦੀ ਨਿਗਾਹ ਦੇ ਵਿੱਚ। ਜੋ ਸੁਖਬੀਰ ਬਾਦਲ ਨੇ ਮੰਨਿਆ ਉਹ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਆ, ਬਿਨਾਂ ਕਿਸੇ ਦਬਾਅ ਤੇ ਕਹਿੰਦਾ ਮੈਂ ਕਰਿਆ, ਤੇ ਕਤਲ ਵੀ ਮੰਨਿਆ। ਸੋ ਉਹ ਸਾਰੇ ਕਾਸੇ ਦੀ ਜਿਹੜੀ ਆ ਅਸੀਂ ਉਹਦੀ ਪੈਰਵਾਈ ਕਰਾਂਗੇ। ਜਿੱਥੇ ਬਹਿਬਲ ਤੇ ਕੋਟਕਪੂਰਾ ਕਤਲ ਕੇਸ ਚੱਲ ਰਹੇ ਹੈਗੇ ਬੇਅਦਬੀ, ਉੱਥੇ ਇਹਨੂੰ ਦੋਸ਼ੀ ਵੀ ਦਿਖਾਵਾਂਗੇ ਤੇ ਜਥੇਦਾਰਾਂ ਨੂੰ ਵਿੱਚ ਗਵਾਹ ਵੀ ਦਿਖਾਵਾਂਗੇ, ਜਿਹੜੇ ਕਹਿਣਗੇ ਵੀ ਬਿਨਾਂ ਕਿਸੇ ਦਬਾਅ ਤੋਂ ਸਾਡੇ ਇਹ ਜਿਹੜੇ ਆ ਇਹਨੇ ਇਹ ਮੰਨੇ ਆ। ਸੋ ਇਹ ਹੁਣ ਇਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਜਿਹੜੀ ਇਹਨਾਂ ਨੇ ਓਪਨ ਕਚਹਿਰੀ ਲਾ ਕੇ ਤੇ ਇੱਕ ਡਰਾਮਾ ਰਚਿਆ ਹੈਗਾ ਕੌਮ ਨੂੰ ਬੇਵਕੂਫ ਬਣਾਉਣ ਦੇ ਵਾਸਤੇ, ਤੇ ਇੱਕ ਅਜਿਹੇ ਬੰਦੇ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ ਮੰਨ ਰਿਹਾ, ਉਹਨੂੰ ਚੋਲਾ ਪਵਾਤਾ, ਉਹਨੂੰ ਸ਼ਸਤਰ ਦੇ ਦਿੱਤਾ ਤੇ ਉਹਨੂੰ ਕੁਰਸੀ ਤੇ ਬਿਠਾਤਾ ਉੱਥੇ ਬਾਹਰ ਦੇ ਵਿੱਚ, ਉਹਨੂੰ ਤਾਂ ਪ੍ਰਮੋਟ ਕੀਤਾ ਜਾ ਰਿਹਾ। ਸਜ਼ਾਵਾਂ ਇਸ ਤਰ੍ਹਾਂ ਥੋੜ੍ਹਾ ਹੁੰਦੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਸਜ਼ਾ ਥੋੜ੍ਹਾ ਵੀ ਚੋਲਾ ਪਾ ਕੇ ਤੇ ਉੱਥੇ ਪਹਿਰੇਦਾਰੀ ਤੇ ਲਾ ਦਿਓ। ਜਿਹੜੇ ਬੰਦੇ ਨੂੰ ਸੰਗਤ ਨੇ ਤੇ ਗੁਰੂ ਸੰਗਤ ਨੇ ਤੇ ਗੁਰੂ ਪੰਥ ਨੇ ਪਹਿਰੇਦਾਰੀ ਦੇ ਉੱਤੇ ਲਾਇਆ ਸੀਗਾ, ਡਿਪਟੀ ਮੁੱਖ ਮੰਤਰੀ ਬਣਾਇਆ ਸੀ, ਉਦੋਂ ਤਾਂ ਉਹਦੇ ਫਰਜ਼ ਨਿਭਾ ਨਹੀਂ ਹੋਏ, ਤੇ ਇਹੋ ਜਿਹੇ ਬੰਦੇ ਨੂੰ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਖੜਾ ਕਰਤਾ ਤੁਸੀਂ ਨੇਜਾ ਦੇ ਕੇ, ਇਹ ਕਿੱਥੋਂ ਨਿਭਾ ਸਕਦਾ ਇਹ ਸੰਗਤ?
ਲੇਕਿਨ ਲੱਗਦਾ ਨਹੀਂ ਕਿ ਇਹ ਰੋਸ਼ ਸੀਗਾ ਨਰਾਇਣ ਸਿੰਘ ਚੌੜਾ ਹੋਣਾ ਦਾ, ਕਿਉਂਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਇੱਕ ਪ੍ਰਵਾਸੀ ਵੱਲੋਂ ਅਟੈਕ ਕੀਤਾ ਗਿਆ ਸੀ, ਉਸ ਨੂੰ ਸੋਧਾ ਲਗਾ ਦਿੱਤਾ ਗਿਆ ਸੀਗਾ। ਦੂਸਰੇ ਪਾਸੇ ਇਤਿਹਾਸ ਕਹਿੰਦਾ ਵਾ ਕਿ ਜੇਕਰ ਕੋਈ ਵੀ ਵਿਅਕਤੀ ਗਲਤ ਕਰਦਾ ਆ ਤੇ ਉਸ ਨਾਲ ਜਿਹੜੀ ਆ ਸਜ਼ਾ ਜਿਹੜੀ ਉਹਦੀ ਬਣਦੀ ਹੋਣੀ ਚਾਹੀਦੀ ਹੈ। ਕੀ ਲੱਗਦਾ ਨਹੀਂ ਕਿ ਇਹ ਵੀ ਪ੍ਰਵੈਕਸ਼ਨ ਦੇ ਵਿੱਚ ਕੀਤੀ ਜਾ ਸਕਦੀ ਕਿ ਇਹ ਚੀਜ਼ਾਂ ਕੀਤੀ?
ਦੇਖੋ, ਇਹ ਜੋ ਵੀ ਉੱਥੇ ਘਟਨਾਕ੍ਰਮ ਹੋਈ ਆ, ਉਹ ਕਿਉਂਕਿ ਹੁਣ ਅਕਾਲ ਤਖਤ ਦੇ ਦਾਇਰੇ ਦੇ ਵਿੱਚ ਨਹੀਂ ਹੈਗੀ, ਉਹ ਅਦਾਲਤੀ ਦੁਨਿਆਵੀ ਅਦਾਲਤ 'ਚ ਆ ਗਈ ਆ। ਉੱਥੇ ਕਿਹਨੇ ਗੋਲੀ ਚਲਾਈ, ਹਵਾ 'ਚ ਚੱਲੀ, ਕਿਸੇ ਵੱਲ ਨੂੰ ਚੱਲੀ, ਕਿਹਨੇ ਚਲਾਈ, ਕਿਹੜਾ ਪਿਸਤੌਲ ਸੀ, ਕੌਣ ਲੈ ਕੇ ਆਇਆ ਸੀ, ਉਹ ਅਦਾਲਤ ਦੇਖੂਗੀ। ਉਹਦੇ ਉੱਤੇ ਅਸੀਂ ਬਤੌਰ ਵਕੀਲ ਨਹੀਂ ਟਿੱਪਣੀ ਕਰ ਸਕਦੇ। ਹਾਂ, ਉਹ ਕੇਸ ਪੁਲਿਸ ਦਰਜ ਨਹੀਂ ਕਰਦੀ ਤੇ ਉਹ ਅਕਾਲ ਤਖਤ ਵੱਲੋਂ ਲਿਆ ਜਾਂਦਾ, ਉਹਦਾ ਵੀ ਸੰਗਿਆਨ ਜਿਵੇਂ ਇਹਨਾਂ ਦੇ ਕਤਲਾਂ ਦਾ ਲਿਆ, ਫੇਰ ਹੋਰ ਗੱਲ ਸੀਗੀ, ਕਿਉਂਕਿ ਇਹ ਦੁਨਿਆਵੀ ਅਦਾਲਤ ਕੋ ਆ ਗਏ, ਦੁਨਿਆਵੀ ਅਦਾਲਤ ਦੇਖੂਗੀ। ਤੇ ਬਾਕੀ ਜਿਹੜੇ, ਕਿਉਂਕਿ ਇੱਕ ਪਾਸੇ ਤਾਂ ਤੁਸੀਂ ਦੇਖੋ ਨਾ, ਇੱਕ ਪਾਸੇ ਕਤਲ ਮੰਨ ਲਿਆ ਬੰਦਾ, ਉਹਨੂੰ ਤਾਂ ਕਹਿ ਵੀ ਤੂੰ ਪਾਠ ਕਰ ਲਿਆ ਕਰ ਸੁਖਮਨੀ ਸਾਹਿਬ ਦਾ। ਇਹ ਲੋਕ ਇਹ ਜਿਹੇ ਹੈਗੇ ਆ, ਇਹ ਸਰਸੇ ਵਾਲੇ ਸਾਧ ਨੂੰ ਵੀ ਪੰਜ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਮਾਫੀ ਦੇ ਸਕਦੇ ਆ, ਜਦ ਕਿ ਜਿਹੜੇ ਇਹੋ ਜਿਹੇ ਗੁਨਾਹ ਹੈਗੇ ਆ, ਇਹ ਗਦਾਰੀਆਂ ਹੈਗੀਆਂ, ਇਹਨਾਂ ਦੀ ਕੋਈ ਧਾਰਮਿਕ ਸਜ਼ਾ ਨਹੀਂ ਹੋ ਸਕਦੀ। ਇਹਨਾਂ ਦੀ ਸਜ਼ਾ ਗੁਰੂ ਖਾਲਸਾ ਪੰਥ ਦੀਆਂ ਪਰੰਪਰਾ ਹੀ ਆ।
ਲਾਸਟ ਸਵਾਲ ਹੈ ਮੇਰਾ ਜੀ, ਕਿੰਨੇ ਦਿਨ ਦਾ ਅੱਜ ਜਿਹੜਾ ਸੀ ਰਿਮਾਂਡ ਮੰਗਿਆ ਗਿਆ ਸੀ?
ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਜੀ। ਉਹਨਾਂ ਨੇ ਕਿਹਾ ਲਖੀਮਪੁਰ ਖੀਰੀ ਕੋਈ ਨਰਾਇਣ ਸਿੰਘ ਹੁਣਾਂ ਨੇ ਕੋਈ ਉੱਥੇ ਹੱਥ ਦੱਬਿਆ ਸੀ, ਕਢਾ ਕੇ ਲਿਆਉਣੇ ਆ, ਤੇ ਤਿੰਨ ਦਿਨ ਦਾ ਰਿਮਾਂਡ ਦਿੱਤਾ, ਕਿਉਂਕਿ ਆਲਰੇਡੀ ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਇਨਵੈਸਟੀਗੇਸ਼ਨ 'ਚ। ਇਨੀਸ਼ੀਅਲ ਜਿਹੜੀ ਰਿਕਵਰੀ ਆ ਉਹ ਮੌਕੇ ਤੇ ਹੋ ਚੁੱਕੀ ਹੈ, ਅਰੈਸਟ ਹੋ ਚੁੱਕੀ ਆ, ਤੇ ਕੋਈ ਵੀ ਨਵੀਂ ਗੱਲ ਨਹੀਂ ਆਈ। ਸੋ ਕੋਰਟ ਨੇ ਤਿੰਨ ਦਿਨ ਦਾ ਫਰਦਰ ਜਿਹੜਾ ਰਿਮਾਂਡ ਵਿਦ ਵੀ ਵਕੀਲਾਂ ਨੂੰ ਮਿਲਣ ਦੀ ਦਿਨ 'ਚ ਦੋ ਵਾਰ ਇਜਾਜ਼ਤ ਤੇ ਮੈਡੀਕਲ ਦੀ ਕੰਡੀਸ਼ਨ ਵੀ ਉਹਨਾਂ ਦਾ ਮੈਡੀਕਲ ਕਰਾਇਆ ਜਾਵੇ, ਤੇ ਉਸ ਸ਼ਰਤ ਦੇ ਨਾਲ ਹੁਣ ਉਹਨਾਂ ਨੂੰ ਗਿਆਰਾਂ ਤਰੀਕ ਨੂੰ ਬੁੱਧਵਾਰ ਨੂੰ ਜਿਹੜਾ ਉਹਨਾਂ ਨੂੰ ਦੁਬਾਰੇ ਪੇਸ਼ ਕੀਤਾ ਜਾਊਗਾ।
ਦੁਬਾਰਾ ਤੋਂ ਪੇਸ਼। Thank you so much. So ਇਹ ਸਨ ਉਨ- ਅ, ਨਰਾਇਣ ਸਿੰਘ ਚੌੜਾ ਦੇ ਵਕੀਲ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਜ਼ਰੂਰ ਤਾੜਨਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਬਿਕਰਮ ਸਿੰਘ ਮਜੀਠੀਆ ਇਹ ਕਹਿ ਰਹੇ ਨੇ ਕਿ ਏ ਕੇ ਸੰਤਾਲੀ ਲੈ ਕੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਣ, ਤਾਂ ਬੜੇ ਸਾਰੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੂੰ ਨਸ਼ੇ ਦੇ ਨਾਲ, ਨਸ਼ੇ ਦੀ ਓਵਰਡੋਜ਼ ਕਾਰਨ ਜਿਹੜੇ ਲੋਕ ਮਰੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪ- ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਅ, ਰਘਬੀਰ ਸਿੰਘ ਵੱਲੋਂ ਜੋ ਸਜ਼ਾ ਸੁਣਾਈ ਗਈ ਹੈ, ਉਹ ਜੋ ਕਰੜੀ ਸਜ਼ਾ ਨਹੀਂ ਹੈ, ਜਿਸ ਦੇ ਰੋਸ ਦੇ ਚੱਲਦੇ ਜਿਹੜੀ ਹੈ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਸਜ਼ਾ ਕਰੜੀ ਹੁੰਦੀ ਤਾਂ ਸ਼ਾਇਦ ਕਿਸੇ ਨੂੰ ਵੀ ਇਸ ਕਦਮ ਚੁੱਕਣ ਦੀ ਜ਼ਰੂਰਤ ਨਹੀਂ ਪੈਂਦੀ। ਲੇਕਿਨ ਨਰਾਇਣ ਸਿੰਘ ਚੌੜਾ ਨੂੰ ਅੱਜ ਪੇਸ਼ ਕੀਤਾ ਗਿਆ। ਪੇਸ਼ ਅਦਾਲਤ ਦੇ ਦੌਰਾਨ ਦਸ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮੰਨਿਆ ਗਿਆ ਸੀ ਔਰ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰਾਪਤ ਹੋਇਆ ਹੈ ਪੁਲਿਸ ਨੂੰ, ਤਾਂ ਜੋ ਕਿ ਲਖੀਮਪੁਰ ਖੀਰੀ ਜਾ ਕੇ ਉੱਥੇ ਜਿਹੜੇ ਦਬੇ ਹੋਏ ਜਿਹੜੇ ਉਹਨਾਂ ਦੇ ਹਥਿਆਰ ਨੇ, ਜੋ ਅ, ਉਹਨਾਂ ਵੱਲੋਂ ਕਿਹਾ ਜਾ ਰਿਹਾ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਦੱਬੇ ਹੋਏ ਨੇ, ਉਹਨਾਂ ਨੂੰ ਕਢਵਾਇਆ ਜਾ ਸਕੇ। ਇਸ ਕਰਕੇ ਤਿੰਨ ਦਿਨਾਂ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਉੱਤੇ ਕੀਤੇ ਗਏ ਅਟੈਕ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਜਿੱਥੇ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ, ਉੱਥੇ ਹੀ ਹੁਣ ਵਕੀਲ ਵੀ ਜਿਹੜੇ ਨੇ ਉਹ ਵੀ ਪੂਰੇ ਗਰਮ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਜੀ, ਉਹ ਜੋ ਵੀ ਆਊਟਪੁੱਟ ਆਊਗੀ, ਤੁਹਾਨੂੰ ਫਾਈਨਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਭਾਜੀ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਜਸਪਾਲ ਜੀ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਜੀ, ਦੁਬਾਰਾ ਰਿਮਾਂਡ।
ਤਿੰਨ ਦਿਨ ਦਾ ਰਿਮਾਂਡ ਕੀ?
ਸੱਦੇ ਗਏ ਸੀ ਉਹਨਾਂ ਦੇ, ਉਹਨਾਂ ਨੇ ਕੀ ਦੱਸਿਆ? ਜਾਂਚ ਦਾ ਵਿਸ਼ਾ ਜੀ, ਇਹਦੇ ਵਿੱਚ ਤੁਹਾਨੂੰ ਕੰਪਲੀਟ ਕਰਨ ਤੋਂ ਬਾਅਦ ਹੀ ਦੱਸਿਆ ਜਾਊਗਾ ਜੀ।
ਤਾਂ ਸਰ, ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਜੀ ਇਹਨਾਂ ਦੇ ਵੱਲੋਂ ਉੱਥੇ?
ਬਾਅਦ ਜੀ ਬਾਕੀ ਜਿਹੜੇ ਫੈਕਟਸ ਹੋਣਗੇ ਨਾ, ਤੁਹਾਨੂੰ ਬਾਅਦ 'ਚ ਦੱਸੇ ਜਾਣਗੇ।